ਆਪਾਂ ਮੰਡੀ ਦੇ ਵਿੱਚ ਕਣਕ ਤੁਲਵਾ ਰਹੇ ਹਾਂ। ਕਣਕ ਦੀ ਜ਼ਿਆਦਾਤਰ ਜਗ੍ਹਾ 'ਤੇ ਪੰਜਾਹ ਕਿਲੋ ਦੀ ਭਰਤੀ ਹੋ ਰਹੀ ਹੈ ਅਤੇ bardana ਦਾ ਵਜਨ ਕਿੰਨਾ ਹੋਊਗਾ ਅਤੇ bardana ਦਾ ਵਜਨ ਚੈੱਕ ਕਰਨ ਦਾ ਤਰੀਕਾ ਕੀ ਹੈ, ਇਸ ਸਾਰੇ ਦੇ ਬਾਰੇ ਮੈਂ ਇੱਥੇ ਗੱਲ ਕਰਦਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਖਾਈ ਫਤਿਹ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, bardana ਦਾ ਇੱਕ ਸਟੈਂਡਰਡ ਵਜਨ ਸਰਕਾਰ ਵੱਲੋਂ ਦਿੱਤਾ ਹੁੰਦਾ, ਠੀਕ ਹੈ। ਅਕਸਰ ਹੁੰਦਾ ਕੀ ਹੈ ਕਿ ਜਦੋਂ ਨਵੀਂ ਗੱਠ ਖੁੱਲ੍ਹਦੀ ਹੈ ਤਾਂ ਗੱਠ ਦੇ ਵਿੱਚ ਨਾ ਨਮੀ ਹੁੰਦੀ ਹੈ, ਮੋਇਸਚਰ ਹੁੰਦੀ ਹੈ, ਗਿੱਲੀ ਹੁੰਦੀ ਹੈ ਥੋੜ੍ਹੀ ਜਿਹੀ, ਤਾਂ ਉਦੋਂ ਬੋਰੀ ਦਾ ਭਾਰ ਜ਼ਿਆਦਾ ਹੁੰਦਾ ਅਤੇ ਜਦੋਂ ਗੱਠ ਖੁੱਲ੍ਹ ਜਾਂਦੀ ਹੈ ਥੋੜ੍ਹੀ ਦੇਰ ਬਾਅਦ ਸੁੱਕ ਕੇ ਭਾਰ ਹਲਕਾ ਹੋ ਜਾਂਦਾ। ਤਾਂ ਫਿਰ ਕਈ ਵਾਰੀ ਉੱਥੇ ਜਿਹੜੀ ਕਿ ਸਾਡੀ ਬਹਿਸ ਹੋ ਜਾਂਦੀ ਕਿ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ। ਅਕਸਰ ਜਦੋਂ ਵੀ ਤੁਹਾਨੂੰ ਕੋਈ ਡਾਊਟ ਹੋਵੇ ਤਾਂ ਤੁਸੀਂ ਦਸ ਗੱਟੇ ਲੈ ਕੇ ਕੰਡੇ 'ਤੇ ਰੱਖ ਕੇ ਉਹਦਾ ਵਜ਼ਨ ਕਰ ਸਕਦੇ ਹੋ। ਦਸ ਗੱਟਿਆਂ ਦੇ ਵਿੱਚੋਂ ਜਿਹੜਾ ਵਜ਼ਨ ਆਊਗਾ ਉਹਨੂੰ ਦਸ ਨਾਲ ਭਾਗ ਕਰਕੇ ਤੁਸੀਂ ਇੱਕ ਗੱਟੇ ਦੀ ਐਵਰੇਜ ਕੱਢ ਲਓਗੇ, ਠੀਕ ਹੈ। ਅਤੇ ਜਿਵੇਂ ਤੁਸੀਂ ਆਹ ਕੰਡਾ ਦੇਖਦੇ ਹੋ, ਕੰਡੇ ਦੇ ਵਿੱਚ ਪੰਜਾਹ ਕਿਲੋ ਦਾ ਵੱਟਾ ਸਾਈਡ 'ਤੇ ਪਾਇਆ ਅਤੇ ਜਿੰਨਾ ਉਹਦਾ bardana ਦਾ ਵਜ਼ਨ ਹੈ ਉਹ ਉੱਪਰ ਹੋਏਗਾ। ਵੈਸੇ ਸਟੈਂਡਰਡ ਵਜ਼ਨ ਕੀ ਹੈ? ਇੱਕ ਬੋਰੀ, ਚਾਹੇ ਤੁਹਾਡੀ bardana ਪੁਰਾਣਾ ਹੈ ਚਾਹੇ bardana ਨਵਾਂ ਹੈ, ਉਹਦਾ ਵਜ਼ਨ ਹੈਗਾ ਛੇ ਸੌ ਗ੍ਰਾਮ। ਕਿੰਨਾ? ਛੇ ਸੌ ਗ੍ਰਾਮ। ਜੇ ਹੁਣ ਪੰਜਾਹ ਕਿਲੋ ਦੀ ਭਰਤੀ ਹੈ ਤਾਂ ਫਿਰ ਤੁਹਾਡੀ ਬੋਰੀ ਦਾ ਵਜ਼ਨ ਕਿੰਨਾ ਜਾਊਗਾ? ਪੰਜਾਹ ਕਿਲੋ ਛੇ ਸੌ ਗ੍ਰਾਮ। ਜੇਕਰ bardana ਤੁਹਾਡਾ jute ਦਾ ਹੈ ਤਾਂ ਪੰਜਾਹ ਕਿਲੋ ਛੇ ਸੌ ਗ੍ਰਾਮ ਜਾਊਗਾ, ਠੀਕ ਹੈ। ਜੇ bardana ਤੁਹਾਡਾ ਪਲਾਸਟਿਕ ਵਾਲਾ ਹੋਵੇ, ਫਿਰ ਪਲਾਸਟਿਕ ਦੇ ਵਿੱਚ bardana ਦਾ ਵਜ਼ਨ ਹੁੰਦਾ ਦੋ ਸੌ ਗ੍ਰਾਮ, ਤਾਂ ਫਿਰ ਉੱਥੇ ਵਜ਼ਨ ਜਾਊਗਾ ਪੰਜਾਹ ਕਿਲੋ ਦੋ ਸੌ ਗ੍ਰਾਮ। ਕਈ ਵਾਰੀ ਅਸੀਂ ਵਜ਼ਨ ਕਰਦੇ ਹਾਂ ਖਾਲੀ bardana ਦਾ, ਉਹ ਛੇ ਸੌ ਗ੍ਰਾਮ ਤੋਂ ਘੱਟ ਜਾਂਦਾ ਹੈ, ਪਰੰਤੂ ਉੱਥੇ ਜਿਹੜਾ ਹੈਗਾ ਤੁਹਾਡੇ ਆੜ੍ਹਤੀਏ ਦੀ ਮਜਬੂਰੀ ਹੈ ਕਿ ਜੋ ਉਹਨੇ ਅੱਗੇ ਡਿਲੀਵਰੀ ਦੇਣੀ ਹੈ ਪਰਚੇਸ ਏਜੰਸੀ ਨੂੰ, ਜਾਂ ਪਰਚੇਸ ਏਜੰਸੀ ਨੇ ਅੱਗੇ ਜਾ ਕੇ ਐਫ ਸੀ ਆਈ ਨੂੰ ਡਿਲੀਵਰੀ ਦੇਣੀ ਹੈ, ਉਹਨੇ ਛੇ ਸੌ ਗ੍ਰਾਮ ਹੀ ਵਜ਼ਨ ਲੈਣਾ bardana ਦਾ, ਭਾਵੇਂ bardana ਤੁਹਾਡਾ ਸੁੱਕ ਕੇ ਦੋ ਸੌ ਗ੍ਰਾਮ ਦਾ ਰਹਿ ਜੇ। ਪਲਾਸਟਿਕ ਦੇ bardana ਦੀ ਗੱਲ ਨਹੀਂ ਕਰ ਰਿਹਾ ਮੈਂ, jute ਦੇ bardana ਦੀ ਗੱਲ ਕਰ ਰਿਹਾ। ਜਿਹੜਾ ਪਲਾਸਟਿਕ ਦਾ bardana ਹੈਗਾ ਉਹਦਾ ਵਜ਼ਨ ਦੋ ਸੌ ਗ੍ਰਾਮ ਲੈਣਾ ਹੈ ਅਤੇ ਜਿਹੜਾ ਤੁਹਾਡਾ ਜਿਹੜਾ ਹੈਗਾ jute ਦਾ bardana, ਸਿੱਬਿਆਂ ਵਾਲਾ bardana, ਉਹਦਾ ਛੇ ਸੌ ਗ੍ਰਾਮ ਵਜ਼ਨ ਲੈਣਾ ਹੈ। ਤਾਂ ਫਿਰ ਤੁਹਾਡੇ ਕੰਡੇ ਦੇ ਵਿੱਚ ਅਗਲਾ ਵੱਟਾ ਪਾਊਗਾ ਸਾਈਡ 'ਤੇ ਪੰਜਾਹ ਕਿਲੋ ਦਾ। ਜੇ ਤਾਂ ਸੇਬਿਆਂ ਵਾਲਾ jute ਦਾ bardana ਤਾਂ ਤੁਹਾਡੀ ਭਰਾਈ ਹੋਊਗੀ ਪੰਜਾਹ ਕਿਲੋ ਛੇ ਸੌ ਗ੍ਰਾਮ, ਜੇ ਪਲਾਸਟਿਕ ਦਾ bardana ਹੈਗਾ ਤਾਂ ਪੰਜਾਹ ਕਿਲੋ ਦੋ ਸੌ ਗ੍ਰਾਮ, ਠੀਕ ਹੈ। ਜਦੋਂ ਵੀ ਤੁਹਾਨੂੰ ਕੋਈ ਡਾਊਟ ਹੁੰਦਾ ਹੈ ਉਸ ਸਮੇਂ ਤੁਸੀਂ ਦਸ ਗੱਟੇ ਰੱਖ ਕੇ ਉਹਨਾਂ ਦਾ ਐਵਰੇਜ ਕੱਢ ਕੇ ਉਹ ਵਜ਼ਨ ਕਰ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ।